ਤੁਹਾਨੂੰ ਪਹਿਲਾਂ ਦੂਜੇ ਘਰ ਦਾ ਪਤਾ ਲੱਗਿਆ?
ਇਸ ਘਰ ਦਾ ਬਾਅਦ ਚੋਂ ਪਤਾ ਲੱਗਾ, ਕਿਉਂਕਿ ਇੱਥੇ ਲੋਕੀ ਕਹਿੰਦੇ ਸੀ ਵੀ ਕੋਈ ਹਲਚਲ ਨਹੀਂ ਸੀ। ਜਦੋਂ ਦੇਖਿਆ ਨਾ ਦਰਵਾਜ਼ਾ ਖੁੱਲ੍ਹਾ ਹੋਇਆ, ਕਿਸੇ ਨੇ ਆ ਕੇ ਆਵਾਜ਼ ਮਾਰੀ ਹੋਣੀ ਆ, ਤਾਂ ਪਤਾ ਲੱਗਾ ਵੀ ਇਹ ਘਰ 'ਚ ਵੀ ਕੋਈ ਨਹੀਂ ਸੀ।
ਹੂੰ
ਫਿਰ ਜਦੋਂ ਇੱਥੇ ਆ ਕੇ ਦੇਖਿਆ ਤਾਂ ਰੌਲਾ ਪੈ ਗਿਆ ਵੀ ਇੱਥੇ ਵੀ ਚੋਰੀ ਹੋਈ ਹੋਈ ਹੈ।
ਹੂੰ ਕਿ ਚੋਰਾਂ ਨੇ ਕਿੰਨੀ ਤਸੱਲੀ ਨਾਲ ਪੂਰੀ ਤਲਾਸ਼ੀ ਲਈ ਹੈ, ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਲਈ ਹੈ। ਆਪਾਂ ਇਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਘੱਟੋ ਘੱਟ ਢਾਈ ਤਿੰਨ ਘੰਟੇ ਤਾਂ ਸਖਾਲੇ ਲੱਗੇ ਹੋਗੇ,
ਮੈਂ ਕਿਹਾ ਜੀ, ਉਹ ਫਰਿੱਜ ਦੇ ਕੋਲ ਬੈਠ ਕੇ ਪਾਣੀ ਪੀ ਕੇ ਤਸੱਲੀ ਨਾਲ, ਚਾਰ ਬੰਦੇ ਸੀ, ਚਾਰ ਗਲਾਸ ਪਾਣੀ ਦੇ ਪਏ ਹੋਏ ਆ ਉੱਥੇ, ਜੋ ਮਰਜ਼ੀ ਕੀਤਾ ਹੋਵੇ ਜੀ।
ਭਾਵਾਂ ਭਾਵਾਂ ਚਾਹ ਬਣਾ ਕੇ ਵੀ ਪੀਤੀ ਹੋਵੇ। ਤੁਸੀਂ ਦੇਖੋ ਕਿ ਆ ਸੇਫ, ਲੋਕਰ, ਤਹਿਖਾਨਾ ਕੁਝ ਵੀ ਨਹੀਂ ਛੱਡਿਆ ਉਹਨਾਂ ਨੇ।
ਬਹੁਤ ਬੁਰਾ ਹਾਲ ਹੈ ਜੀ ਘਰ ਦਾ।
ਹੂੰ
ਉਹਨਾਂ ਨੇ ਕੀਤਾ ਕੱਲਾ ਕੱਲਾ ਖਿਲਾਰ ਦਿੱਤਾ ਉਹਨਾਂ ਨੇ। ਵਿਚਾਰੇ ਗਰੀਬ ਬੰਦੇ ਹਨ, ਬੰਦਾ ਸਿਰ ਤੇ ਨਹੀਂ ਹੈਗਾ, ਬੱਚੇ ਕਿੰਨਾ ਕੁ ਕਮਾ ਲੈਂਦੇ, ਕੁਝ ਵੀ ਨਹੀਂ ਕਮਾਉਂਦੇ।
ਨੁਕਸਾਨ ਹੋ ਗਿਆ ਇਹਨਾਂ ਦਾ ਜੀ।
ਦੇਖੋ ਜੀ, ਮੇਰੇ ਹਿਸਾਬ ਨਾਲ ਜਿੱਦਾਂ ਇਹ ਦੱਸ ਰਹੇ ਆ ਨਾ, ਘਰ ਦੇ ਵਿੱਚ ਥੋੜ੍ਹਾ ਬੜਾ ਅਗਲਾ ਲੇਡੀਜ਼ ਆਪਣਾ ਆਪਣਾ ਸੋਨਾ ਗੱਟਾ ਥੋੜ੍ਹਾ ਜਿਹਾ ਰੱਖਦਾ ਹੀ ਆ ਲੁਕੋ ਕੇ, ਠੀਕ ਹੈ ਨਾ ਜੀ?
ਜੀ ਜੀ ਆਪਾਂ ਜੀ ਜੀ
ਅਤੇ ਘੱਟੋ ਘੱਟ ਜੇ ਇੱਕ ਦੋ ਚੀਜ਼ਾਂ ਵੀ ਹੋਣਗੀਆਂ ਤਾਂ ਲੱਖ ਰੁਪਏ ਦਾ ਸੌਖਾ ਨੁਕਸਾਨ ਹੋ ਚੁੱਕ ਹੋ ਚੁੱਕਾ ਇਹਨਾਂ ਦਾ।
ਤੇ ਤੇ ਕੈਸ਼ ਵੀ ਭੈਣ ਜੀ ਦੱਸਦੇ ਆ।
ਕੈਸ਼ ਵੀ, ਉਹ ਕੱਲ੍ਹ ਮੁੰਡਾ ਤਨਖਾਹ ਲੈ ਕੇ ਵੀ ਆਇਆ ਜੀ।
ਓ ਹੋ ਹੋ ਭੈਣ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੁਣ ਭਾਜੀ ਸਾਡਾ ਲੱਖ ਰੁਪਏ ਦਾ ਤਾਂ ਹੋ ਗਿਆ ਨੁਕਸਾਨ।
ਸੋਨੇ ਦੇ ਗਹਿਣੇ ਵੀ ਸੀਗੇ
ਹਾਂਜੀ, ਦੋ ਮੇਰੇ ਬਾਲੀਆਂ ਦੇ ਜੋੜੇ ਸੀਗੇ ਅਤੇ ਵੀਹ ਕੁ ਹਜ਼ਾਰ ਕੈਸ਼ ਪਿਆ ਸੀ ਘਰ। ਹਾਲੇ ਕੱਲ੍ਹ ਹੀ ਤਨਖਾਹ ਲੈ ਕੇ ਆਇਆ ਸੀ ਮੁੰਡਾ। ਅਤੇ ਬਾਕੀ ਲੋਕ ਵਗੈਰਾ ਅਲਮਾਰੀ ਦਾ ਵੀ ਬਹੁਤ ਨੁਕਸਾਨ ਕਰ।
ਹਲੇ ਤੁਸੀਂ। ਪ੍ਰਸ਼ਾਸਨ ਮਾੜੇ ਅਨਸਰਾਂ ਨੂੰ ਨਕੇਲ ਤਾਂ ਪਾ ਰਿਹਾ, ਪਰ ਕਦ ਹੋਵੇਗਾ ਪੂਰਨ ਤੌਰ ਤੇ ਸਫਲ ਦੋਸਤੋ? ਲੇਕਿਨ ਹਾਲ ਦੀ ਘੜੀ ਜਿਸ ਤਰੀਕੇ ਰੋਜ਼ ਚੋਰੀਆਂ ਹੋ ਰਹੀਆਂ, ਕੰਮ ਲੱਗ ਰਿਹਾ ਅਸਫਲ ਦੋਸਤੋ, ਚੋਰਾਂ ਨੂੰ ਫੜਨ ਦਾ ਕੰਮ ਲੱਗ ਰਿਹਾ ਅਸਫਲ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਸਲੋਹ ਪਿੰਡ ਵਿੱਚ ਮੌਜੂਦ ਹਾਂ ਔਰ ਇੱਥੇ ਕੱਲ੍ਹ ਰਾਤੀ ਬੀਤੀ ਰਾਤੀ ਚੋਰਾਂ ਨੇ ਦੋ ਘਰਾਂ ਨੂੰ ਨਿਸ਼ਾਨਾ ਬਣਾਇਆ ਔਰ ਤਸੱਲੀ ਨਾਲ ਚੋਰੀ ਕੀਤੀ ਹੈ। ਇੱਕ ਘਰ ਤਾਂ ਆ ਆ ਜਿੱਥੇ ਘਰ ਦੇ ਬਸ਼ਿੰਦੇ ਵਾਪਸ ਆ ਚੁੱਕੇ ਆ, ਦੂਜਾ ਘਰ ਆ ਜਿਹੜਾ ਉੱਥੇ ਹਾਲੇ ਤੱਕ ਘਰ ਦੇ ਮੈਂਬਰ ਨਹੀਂ ਪਹੁੰਚੇ, ਲੇਕਿਨ ਪਿੰਡ ਦੇ ਮੋਹਤਬਾਰ ਪੰਚਾਇਤ ਮੈਂਬਰ ਇੱਥੇ ਮੌਜੂਦ ਨੇ। ਔਰ ਆਹ ਦੇਖੋ ਜੀ, ਵਸੋਂ ਵਿੱਚ ਘਰ ਹੈ ਔਰ ਚੋਰਾਂ ਨੇ ਪਹਿਲਾਂ ਜਿੱਥੇ ਕੁੰਡਾ ਲੱਗਦਾ ਹੈ ਉਹਨੂੰ ਹੀ ਪੱਟ ਦਿੱਤਾ। ਤਾਂ it means ਕਿ ਚੋਰਾਂ ਕੋਲ ਸਾਰੇ ਔਜ਼ਾਰ ਸਨ, ਆ ਕੁੰਡੇ ਨੂੰ ਪੱਟ ਦਿੱਤਾ। ਉਸ ਤੋਂ ਬਾਅਦ ਘਰ ਦੇ ਅੰਦਰ ਦਾਖਲ ਹੁੰਦੇ ਆ ਤਾਂ ਪਰਿਵਾਰ ਜਿਹੜਾ ਆ ਇੱਥੇ ਬੈਠਾ ਹੈ ਔਰ ਚੋਰਾਂ ਨੇ ਇਸ ਘਰ ਦੇ ਅੰਦਰ ਇੰਨੀ ਤਸੱਲੀ ਨਾਲ ਚੋਰੀ ਕੀਤੀ ਹੈ ਕਿ ਕੋਈ ਕਮਰਾ ਨਹੀਂ ਛੱਡਿਆ, ਕੋਈ ਟਰੰਕ ਨਹੀਂ ਛੱਡਿਆ, ਕੋਈ ਅਲਮਾਰੀ ਨਹੀਂ ਛੱਡੀ। ਇਸ ਪੋਰਸ਼ਨ ਵਿੱਚ ਐਂਟਰ ਹੋਣ ਤੋਂ ਪਹਿਲਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਦਰਵਾਜ਼ੇ ਤੇ ਵੀ ਸੱਟਾਂ ਮਾਰੀਆਂ ਗਈਆਂ। ਮੈਂ ਜਿਵੇਂ ਤੁਹਾਨੂੰ ਸਟਾਰਟਿੰਗ ਤੋਂ ਦੱਸਦਾ ਆ ਰਿਹਾ ਕਿ ਔਜ਼ਾਰ ਸਾਰੇ ਹੋਣਗੇ ਉਹਨਾਂ ਦੇ ਕੋਲ। ਆ ਤੁਸੀਂ ਦੇਖੋ ਕਿ ਇਹ ਸਖਾਲਾ ਨਹੀਂ ਆ, ਲੋਹੇ ਦੀ ਚਗਾਠ ਹੈ। ਇੱਥੇ ਸੱਟਾਂ ਕਿੰਨੀਆਂ ਮਾਰੀਆਂ ਹੋਣਗੀਆਂ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਕ ਵਾਰੀ ਸਮਝਾ ਦਿਓ ਕਿ ਸਤਿ ਸ਼੍ਰੀ ਅਕਾਲ, ਵੀ ਅਸੀਂ ਕਿਹਨਾਂ ਦੇ ਘਰ ਆਏ ਆ ਔਰ ਕਿਹੜਾ ਮਹੱਲਾ ਸੀ?
ਇਹ ਹੈਗਾ ਇਸ ਪਿੰਡ ਸਲੋਹ ਦਾ ਨੌ ਵਾਰਡ, ਅਤੇ ਇਹ ਸਾਡੇ ਹੈਗੇ ਵਿਜੇ ਹੁਣੀ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ।
ਠੀਕ ਹੈ ਜੀ।
ਉਹਨਾਂ ਦੇ ਦੋ ਬੱਚੇ ਆ ਜੀ, ਇੱਕ ਮੁੰਡਾ ਸ਼ਹਿਰ ਰਾਜਾ ਫੁੱਟਵੇਅਰ 'ਤੇ ਕੰਮ ਕਰਦਾ ਜੀ, ਅਤੇ ਇਹ ਭਾਬੀ ਹੁਣੀ ਸਾਡੇ ਇੱਥੇ ਪਿੰਡ ਵਿੱਚ ਹੀ ਲੋਕਲੀ ਘਰਾਂ 'ਚ।
ਹੂੰ ਕੱਲ ਕੱਲ ਰਾਤ ਕਿੱਥੇ ਸੀਗੇ ਜੀ?
ਇਹ ਕੱਲ੍ਹ ਰਾਤ ਆਪਣੀ ਭੂਆ ਦੇ ਗਏ ਹੋਏ ਸੀਗੇ, ਉਹ ਘਰ ਵਿੱਚ ਕੋਈ ਨਹੀਂ ਸੀਗਾ।
ਘਰ ਵਿੱਚ ਕੋਈ ਵੀ ਨਹੀਂ ਸੀ?
ਇਹ ਇਸ ਮੁਹੱਲੇ ਦੇ ਵਿੱਚ ਦੋ ਘਰ ਆ, ਦੋਨਾਂ ਦੇ ਵਿੱਚ ਹੀ ਦੋ ਚੋਰੀਆਂ ਹੋਈਆਂ ਦੋਨੋਂ ਘਰਾਂ 'ਚ ਹੀ।
ਠੀਕ ਹੈ ਜੀ।
ਉਹ ਯੂਪੀ ਗਏ ਹੋਏ ਆ ਅਤੇ ਉਹਨਾਂ ਦੇ ਘਰ 'ਚ ਵੀ ਕੋਈ ਨਹੀਂ ਸੀ, ਇਹਨਾਂ 'ਚ ਵੀ ਕੋਈ ਨਹੀਂ ਸੀਗਾ।
ਜੀ
ਪੂਰਾ ਸੰਘਣਾ ਘਰ ਆ ਇਹ, ਆਬਾਦੀ ਦੇ ਵਿੱਚ ਘਰ ਆ ਦੋਨੋਂ ਹੀ ਘਰ।
ਜੀ ਜੀ
ਅਤੇ ਜਦੋਂ ਅਸੀਂ ਸਵੇਰੇ ਸੱਤ ਵਜੇ ਮੈਂ ਆਇਆ, ਮੈਂ ਪੰਚਾਇਤ ਮੈਂਬਰ ਇਸ ਵਾਰਡ ਦਾ, ਮੈਂ ਅਮਿਤ ਮਨਚੰਦਾ ਜੀ।
ਜੀ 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 ਆਪਣਾ ਨਾਮ ਵੀ ਦੱਸ ਦਿਓ। ਜੀ ਜੀ
ਅਤੇ ਮੈਂ ਜਦੋਂ ਇਹਨਾਂ ਨੇ ਮੈਨੂੰ ਬੁਲਾਇਆ ਤਾਂ ਮੈਂ ਸੱਤ ਵਜੇ ਪਹੁੰਚ ਕੇ ਪਹਿਲਾਂ ਅਸੀਂ ਦੂਸਰੇ ਘਰ ਦੀ ਤੋਂ ਦੇਖ ਰਹੇ ਸੀਗੇ, ਫਿਰ ਅਸੀਂ ਸਾਢੇ ਸੱਤ ਵਜੇ ਪੁਲਿਸ ਬੁਲਾਈ।
ਜੀ ਜੀ
ਜਾਨੂੰ ਪਤਾ ਲੱਗਾ ਵੀ ਇਸ ਘਰ 'ਚ ਵੀ ਚੋਰੀ ਹੋਈ ਹੋਈ ਆ।
ਅੱਛਾ, ਤੁਹਾਨੂੰ ਪਹਿਲਾਂ ਦੂਜੇ ਘਰ ਦਾ ਪਤਾ ਲੱਗਿਆ?
ਇਸ ਘਰ ਦਾ ਬਾਅਦ 'ਚੋਂ ਪਤਾ ਲੱਗਾ, ਕਿਉਂਕਿ ਇੱਥੇ ਲੋਕੀ ਕਹਿੰਦੇ ਸੀ ਵੀ ਕੋਈ ਹਲਚਲ ਨਹੀਂ ਸੀ। ਜਦੋਂ ਦੇਖਿਆ ਨਾ ਦਰਵਾਜ਼ਾ ਖੁੱਲ੍ਹਾ ਹੋਇਆ, ਕਿਸੇ ਨੇ ਆ ਕੇ ਆਵਾਜ਼ ਮਾਰੀ ਹੋਣੀ ਆ, ਤਾਂ ਪਤਾ ਲੱਗਾ ਵੀ ਇਹ ਘਰ 'ਚ ਵੀ ਕੋਈ ਨਹੀਂ ਸੀ।
ਹੂੰ
ਫਿਰ ਜਦੋਂ ਇੱਥੇ ਆ ਕੇ ਦੇਖਿਆ ਤਾਂ ਰੌਲਾ ਪੈ ਗਿਆ ਵੀ ਇੱਥੇ ਵੀ ਚੋਰੀ ਹੋਈ ਹੋਈ ਆ।
ਹੂੰ ਹੂੰ
ਫਿਰ ਅਸੀਂ ਉਸੇ ਵੇਲੇ ਥਾਣੇ 'ਚ ਫੋਨ ਕੀਤਾ ਮੈਂ, ਤਾਂ ਪੰਦਰਾਂ ਵੀਹਾਂ ਮਿੰਟਾਂ ਬਾਅਦ ਪੁਲਿਸ ਆ ਗਈ।
ਠੀਕ ਹੈ ਜੀ।
ਤਾਂ ਅਸੀਂ ਉੱਧਰ ਚੈਕਿੰਗ ਕਰਦੇ ਪਏ, ਉਹਨਾਂ ਦੇ ਹੁੰਦੇ ਹੁੰਦੇ ਹੀ ਇਸ ਘਰ ਦੀ ਚੋਰੀ ਦਾ ਪਤਾ ਲੱਗ ਗਿਆ।
ਅੱਛਾ, ਪੁਲਿਸ ਨੂੰ ਦੂਜੇ ਘਰ ਲਈ ਸੱਦਿਆ ਸੀ, ਪਰ ਬਾਅਦ ਚ ਪਤਾ ਲੱਗਾ ਕਿ ਭਾਣਾ ਦੋ ਜਗ੍ਹਾ ਵ- ਵਰਤਾ ਕੇ ਗਏ ਆ।
ਹਾਂ, ਆ ਫਿਰ ਅਸੀਂ ਮੈਂ ਉਹਨਾਂ ਨੂੰ ਇੱਥੇ ਲੈ ਕੇ ਆਇਆ, ਮੈਂ ਉਹਨਾਂ ਨੂੰ ਸਾਰਾ ਦਿਖਾਇਆ।
ਹੂੰ ਹੂੰ
ਉਹਨਾਂ ਨੇ ਇੱਥੋਂ ਲੈ ਕੇ ਰਿਪੋਰਟ ਮੇਰੇ ਖਿਆਲ ਥਾਣੇ ਸਬਮਿਟ ਕਰ ਦਿੱਤੀ ਹੋਈ ਆ।
ਅੱਛਾ ਸਰ, ਆਪਾਂ ਦਿਖਾ ਦਈਏ।
ਤੁਸੀਂ ਦਿਖਾ ਦਿਓ, ਆ ਜਾਓ ਆ ਜਾਓ ਆ ਜਾਓ।
ਆ ਅੱਜ ਤੁਸੀਂ ਨਾਲ ਆ ਜਾਓ। ਤਾਂ ਆਹ ਕਮਰਾ ਆ ਜਿਹਦੇ ਅੰਦਰ ਤੁਸੀਂ ਦੇਖੋ ਕਿ ਚੋਰਾਂ ਨੇ ਕਿੰਨੀ ਤਸੱਲੀ ਨਾਲ ਪੂਰੀ ਤਲਾਸ਼ੀ ਲਈ ਹੈ, ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਲਈ ਹੈ। ਆਪਾਂ ਇਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਘੱਟੋ ਘੱਟ ਢਾਈ ਤਿੰਨ ਘੰਟੇ ਤਾਂ ਸਖਾਲੇ ਲੱਗੇ ਹੋਗੇ,
ਮੈਂ ਕਿਹਾ ਜੀ ਉਹ ਫਰਿੱਜ ਦੇ ਕੋਲ ਬੈਠ ਕੇ ਪਾਣੀ ਪੀ ਕੇ ਤਸੱਲੀ ਨਾਲ, ਚਾਰ ਬੰਦੇ ਸੀ, ਚਾਰ ਗਲਾਸ ਪਾਣੀ ਦੇ ਪਏ ਹੋਏ ਆ ਉੱਥੇ, ਜੋ ਮਰਜ਼ੀ ਕੀਤਾ ਹੋਵੇ ਜੀ ਉਹਨਾਂ ਨੇ।
ਭਾਵਾਂ ਭਾਵਾਂ ਚਾਹ ਬਣਾ ਕੇ ਵੀ ਪੀਤੀ ਹੋਵੇ। ਔਰ ਦੇਖੋ, ਬਾਬਿਆਂ ਦੀ ਪਿੱਛੇ ਫੋਟੋ ਲੱਗੀ ਹੋਈ ਹੈ।
ਬਾਬਿਆਂ ਦਾ ਕੋਈ ਡਰ ਨਹੀਂ ਜੀ ਇਸ ਵੇਲੇ, ਨਸ਼ੇ ਵਾਲਿਆਂ ਨੂੰ ਕੋਈ ਡਰ ਨਹੀਂ ਹੈਗਾ।
ਹੂੰ ਹੂੰ ਪ੍ਰਸ਼ਾਸਨ ਦਾ ਡਰ ਹੈ।
ਦੇਖੋ ਪ੍ਰਸ਼ਾਸਨ ਦਾ ਵੀ ਨਹੀਂ ਡਰ ਜੀ ਇਹਨਾਂ ਨੂੰ।
ਹੂੰ
ਇੰਨੀ ਸੰਘਣੀ ਆਬਾਦੀ ਦੇ ਵਿੱਚ ਚੋਰੀ ਕੀਤੀ, ਦੇਖੋ ਕੀ ਹਾਲ ਕਰ ਦਿੱਤਾ ਸਾਰਾ।
ਔਰ ਤੁਸੀਂ ਦੇਖੋ ਕਿ ਆ ਸੇਫ, ਲੋਕਰ, ਤਹਿਖਾਨਾ ਕੁਝ ਵੀ ਨਹੀਂ ਛੱਡਿਆ ਉਹਨਾਂ ਨੇ।
ਬਹੁਤ ਬੁਰਾ ਹਾਲ ਹੈ ਜੀ ਘਰ ਦਾ ਉਹਨਾਂ ਨੇ ਕੀਤਾ, ਕੱਲਾ ਕੱਲਾ ਖਿਲਾਰ ਦਿੱਤਾ ਉਹਨਾਂ ਨੇ।
ਹੂੰ
ਵਿਚਾਰੇ ਗਰੀਬ ਬੰਦੇ ਆ, ਬੰਦਾ ਸਿਰ ਤੇ ਨਹੀਂ ਹੈਗਾ, ਬੱਚੇ ਕਿੰਨਾ ਕੁ ਕਮਾ ਲੈਂਦੇ, ਕੁਝ ਵੀ ਨਹੀਂ ਕਮਾਉਂਦੇ।
ਹੂੰ ਅੱਛਾ ਪੰਜ ਸਾਹਿਬ, ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਜੀ?
ਦੇਖੋ ਜੀ, ਮੇਰੇ ਹਿਸਾਬ ਨਾਲ ਜਿੱਦਾਂ ਇਹ ਦੱਸ ਰਹੇ ਆ ਨਾ, ਘਰ ਦੇ ਵਿੱਚ ਥੋੜ੍ਹਾ ਬਹੁਤਾ ਅਗਲਾ ਲੇਡੀਜ਼ ਆਪਣਾ ਆਪਣਾ ਸੋਨਾ ਗੱਟਾ ਥੋੜ੍ਹਾ ਜਿਹਾ ਰੱਖਦੇ ਹੀ ਆ ਲੁਕੋ ਕੇ, ਠੀਕ ਹੈ ਨਾ ਜੀ।
ਜੀ ਜੀ ਆਪਾਂ ਨਾਲ ਜੀ ਜੀ
ਅਤੇ ਘੱਟੋ ਘੱਟ ਜੇ ਇੱਕ ਦੋ ਚੀਜ਼ਾਂ ਵੀ ਹੋਣਗੀਆਂ ਤਾਂ ਲੱਖ ਰੁਪਏ ਦਾ ਸੌਖਾ ਨੁਕਸਾਨ ਹੋ ਚੁੱਕ ਹੋ ਚੁੱਕਾ ਇਹਨਾਂ ਦਾ।
ਤੇ ਤੇ ਕੈਸ਼ ਵੀ ਭੈਣ ਜੀ ਦੱਸਦੇ ਆ।
ਕੈਸ਼ ਵੀ ਉਹ ਕੱਲ੍ਹ ਮੁੰਡਾ ਤਨਖਾਹ ਲੈ ਕੇ ਵੀ ਆਇਆ ਜੀ।
ਓ ਹੋ ਹੋ ਹੋ, ਦੇਖੋ ਬੰਦਾ ਮਹੀਨਾ ਮਿਹਨਤ ਕਰਦਾ ਕਿ ਘਰ ਰਾਸ਼ਨ ਲੈ ਕੇ ਜਾਵਾਂਗੇ, ਕੋਈ ਸੇਵਿੰਗ ਹੋਊਗੀ, ਤੇ ਸਾਰਾ ਹੀ ਲੈ ਗਏ।
ਆਹ ਆਹ ਦੇਖੋ, ਬਿਲਕੁਲ ਬਿਲਕੁਲ ਸਾਰੇ ਲੈ ਕੇ। ਦੇਖੋ ਤੁਸੀਂ ਹਾਲ ਵਿਚਾਰਿਆਂ ਦੇ ਕਿੱਥੇ ਕਿੱਥੇ ਤੱਕ।
ਹੂੰ ਹੂੰ ਇਹ ਸਟੋਰ ਦਾ ਹਾਲ ਹੈ ਜੀ। ਦੇਖੋ, ਇਹ ਪੰਚ ਸਾਹਿਬ, ਮੈਨੂੰ ਲੱਗਦਾ ਕੋਈ ਭੇਤੀ ਹੋਊਗਾ ਜਿਹਨੂੰ ਪਤਾ ਕਿ ਅੰਦਰ ਕਿੰਨੇ ਕਮਰੇ ਆ।
ਬਿਲਕੁਲ ਜੀ, ਭੇਤੀ ਹੋਊਗਾ।
ਬਾਹਰੋਂ ਦੇਖਣ ਨੂੰ ਤਾਂ ਪਤਾ ਨਹੀਂ ਲੱਗਦਾ ਕਿ ਕਿੱਥੇ ਕਿੰਨੇ ਕਮਰੇ ਆ।
ਮੈਂ ਕਿਹਾ ਜੀ ਪੂਰਾ ਭੇਤੀ ਹੋਊਗਾ ਜਿਹਨੂੰ ਦੇਖੋ ਜਗ੍ਹਾ ਉਹਨਾਂ ਨੂੰ ਪਤਾ।
ਅੱਛਾ, ਇੱਧਰ ਨਹੀਂ ਛੇੜਿਆ ਜੀ।
ਦੇਖੋ ਆਹ ਬਾਬਿਆਂ ਦੀ ਜਗ੍ਹਾ, ਜਿਹੜੇ ਘਰ ਦੇ ਵਿੱਚ ਲੋਕੀ ਮੰਨਦੇ ਕਿਸੇ ਨੂੰ, ਉਹ ਨਹੀਂ ਛੱਡੀਆਂ, ਗੋਲਕਾਂ ਤੋੜ ਦਿੱਤੀਆਂ, ਪੈਸੇ ਲੈ ਗਏ।
ਹੂੰ
ਕਿੰਨੀ ਕੁ ਨਸ਼ੇ ਦੀ ਲੋੜ ਹੋ ਗਈ ਉਸ ਬੰਦਿਆਂ ਨੂੰ।
ਲੋਰ ਕਹਿ ਸਕਦੇ ਹਾਂ ਜੀ ਆਪਾਂ।
ਮੈਂ ਕਿਹਾ ਜੀ ਲੋੜ, ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਨੁਕਸਾਨ ਵਿਚਾਰਿਆਂ ਨੂੰ ਕਿੰਨਾ ਹੋ ਚੁੱਕਾ।
ਹੂੰ ਹੂੰ ਅੱਛਾ
ਜੇ ਹੁਣ ਮੰਨ ਲਓ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਲੱਖ ਦਾ ਤਾਂ ਇਹਨਾਂ ਦੇ ਕੋਲੋਂ ਗਿਆ।
ਜੀ।
ਜੇ ਮੰਨ ਲਓ ਹੋਰ ਲੈਣਾ ਪਵੇ ਤਾਂ ਸਮਝ ਲਓ ਲੱਖ ਹੋਰ ਕਰਨਾ ਪਊਗਾ, ਦੋ ਲੱਖ ਦਾ ਨੁਕਸਾਨ ਗਰੀਬ ਬੰਦਾ ਕਿੱਥੋਂ ਭਰੂਗਾ?
ਹੂੰ ਤੇ ਜਿਹੜੀ ਮਾਨ ਮਾਨਸਿਕ ਪਰੇਸ਼ਾਨੀ ਅਲੱਗ।
ਉਹ ਟੈਨਸ਼ਨ ਆਈ ਪਈ ਬੱਚਿਆਂ, ਦੇਖੋ ਤਾਂ ਸਹੀ ਹਾਲ ਵਿਚਾਰੇ, ਜਿਹਨੇ ਕੰਮ ਨਹੀਂ ਕਦੀ ਮਤਲਬ ਇਦਾਂ ਦਾ ਦੇਖਿਆ ਹੋਊਗਾ ਤਾਂ ਉਹਦਾ ਹਾਲ ਕੀ ਹੋਊਗਾ।
ਹੂੰ ਔਰ ਧਾਰਮਿਕ ਪਰਿਵਾਰ ਲੱਗ ਰਿਹਾ, ਮੈਂ ਜਿੱਦਾਂ ਅੰਦਰ ਐਂਟਰ ਹੋ ਕੇ ਦੇਖਿਆ।
ਮੈਂ ਕਿਹਾ ਜੀ ਆਹ ਬੱਚਾ ਸਾਡਾ ਨਾ ਸੇਵਾ ਕਰਦਾ, ਸਾਡੀ ਜਗ੍ਹਾ ਇੱਥੇ
ਉਹ ਤਾਂ ਬਹੁਤ ਸੇਵਾ ਕਰਦਾ ਭਾਜੀ।
ਹੂੰ
ਪੀਰਾਂ ਦੀ ਜਗ੍ਹਾ ਤੇ ਸੇਵਾ ਕਰਦਾ ਉਹ ਮੁੰਡਾ ਉਹ।
ਜੀ ਜੀ
ਇਹ ਘਰ ਦੇ ਭਾਬੀ ਜੀ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਆ।
ਜੀ। ਭੈਣ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ ਭਾਜੀ। ਹੁਣ ਭਾਜੀ ਸਾਡਾ ਲੱਖ ਰੁਪਏ ਦਾ ਤਾਂ ਹੋ ਗਿਆ ਨੁਕਸਾਨ।
ਸੋਨੇ ਦੇ ਗਹਿਣੇ ਵੀ ਸੀਗੇ?
ਹਾਂਜੀ, ਦੋ ਮੇਰੇ ਬਾਲੀਆਂ ਦੇ ਜੋੜੇ ਸੀਗੇ ਤੇ ਵੀਹ ਕੁ ਹਜ਼ਾਰ ਕੈਸ਼ ਪਿਆ ਸੀ ਘਰ, ਹਾਲੇ ਕੱਲ੍ਹ ਹੀ ਤਨਖਾਹ ਲੈ ਕੇ ਆਇਆ ਸੀ ਮੁੰਡਾ। ਤੇ ਬਾਕੀ ਇਹ ਲੋਕ ਵਗੈਰਾ ਅਲਮਾਰੀ ਦਾ ਵੀ ਬਹੁਤ ਨੁਕਸਾਨ ਕਰ।
ਹਾਲੇ ਤੁਸੀਂ ਮੇਰੇ ਖਿਆਲ ਪ੍ਰੋਪਰ ਚੈੱਕ ਵੀ ਨਹੀਂ ਕੀਤਾ ਹਨਾ?
ਨਹੀਂ, ਹਾਲੇ ਆ ਕੀਤਾ ਹੀ ਨਹੀਂ ਪਤਾ ਕੁਛ ਅਸੀਂ।
ਅਸੀਂ ਮਨਾ ਕਰ ਦਿੱਤਾ ਸੀ ਇਹਨਾਂ ਨੂੰ।
ਭਾਜੀ ਮਰਸੀ ਆ, ਮੁੰਡਾ ਕਮਾਉਂਦਾ ਇੱਕ, ਹਾਲੇ ਇੱਕ ਤਾਂ ਹਾਲੇ ਵਿਹਲਾ ਹੀ ਆ, ਹਾਲੇ ਘਰ ਵਾਲਾ ਮੇਰੇ ਸਿਰ ਤੇ ਹੈ ਨੀ ਗਾ। ਤੁਸੀਂ ਦੱਸੋ ਅਸੀਂ ਕਿੱਦਾਂ ਟਾਈਮ ਪਾਸ ਕਰਨਾ? ਜੋ ਕੁਛ ਸੀਗਾ ਉਹ ਵੀ ਲੈ ਗਏ।
ਬੜੀ ਮੁਸ਼ਕਿਲ ਨਾਲ ਮਹੀਨਾ ਬੰਦਾ ਕੰਮ ਕਰਕੇ ਪੈਸੇ ਲੈ ਕੇ ਆਉਂਦਾ।
ਬਿਲਕੁਲ ਜੀ ਬਿਲਕੁਲ।
ਬਹੁਤ ਮਿਹਨਤ ਕਰਕੇ ਉਹਨੇ ਮਸੀ ਮਸੀ ਪੂਰਾ ਕਰਕੇ ਅਸੀਂ ਜੋੜਿਆ ਕੁਛ। ਇਹ ਵੀ ਲੋਕਾਂ ਨੂੰ ਦਇਆ ਨਹੀਂ ਆਈ ਹੈ।
ਜਦੋਂ ਇਹ ਘਰ ਪੂਰਾ ਕੀਤਾ ਤਾਂ ਸਾਡਾ ਭਰਾ ਸਾਨੂੰ ਇਸ ਦੁਨੀਆ ਤੋਂ ਛੱਡ ਕੇ ਚਲੇ ਗਿਆ, ਤੇ ਮਤਲਬ ਕਿੰਨਾ ਕੁ ਉਹਨਾਂ ਵਾਸਤੇ ਦੁੱਖ ਦੀ ਘੜੀ ਹੈ ਇਸ ਵੇਲੇ ਵੀ।
ਸਾਲ ਹੀ ਹਲੇ ਹੋਇਆ ਸੀ।
ਸਮਾਨ ਤਾਂ ਥੋੜ੍ਹਾ ਜਿਹਾ ਬਣਾਉਣਾ ਔਖਾ ਹੋ ਜਾਂਦਾ, ਜਿਹੜਾ ਇੰਨਾ ਕੁਛ ਚੋਰੀ ਹੋ ਗਿਆ ਤਾਂ ਚਾਅ ਹੁੰਦੇ ਆ ਜੀ।
ਸੌ ਮਾਵਾਂ ਦੇ ਚਾਅ ਹੁੰਦੇ ਆ ਜੀ।
ਹਜੇ ਬੱਚੇ ਦੋਨੋਂ ਹੀ ਕੁਆਰੇ ਹੀ ਆ ਹਜੇ, ਠੀਕ ਨਹੀਂ? ਤਾਂ ਮਤਲਬ ਜੋ ਅਗਲਾ ਕੁਛ ਨਾ ਕੁਛ ਜੋੜਦਾ ਹੀ ਰਹਿੰਦਾ। ਇਹ ਵੀ ਚਲੋ ਪਿੰਡ ਦਾ ਇਹਨਾਂ ਦਾ ਮੁਹੱਲੇ ਨਾਲ ਪਿਆਰ ਬਹੁਤ ਹੈ। ਸਾਡੇ ਜ਼ਿਮੀਂਦਾਰ ਭਰਾ ਖੜੇ ਆ, ਇਹਨਾਂ ਨਾਲ ਸਾਰਿਆਂ ਨਾਲ ਬਹੁਤ ਸਹਿਯੋਗ ਆ ਮਾ ਜੋੜਦਾ।
ਤਿਣਕਾ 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 ਕਰਕੇ ਬੰਦਾ ਜੋੜਦਾ, ਔਰ ਜਦੋਂ ਕੋਈ ਏਦਾਂ ਹੂੰਝਾ ਫੇਰ ਕੇ ਲੈ ਜਾਂਦਾ ਨਾ ਜੀ।
ਹੁਣ ਇੱਥੇ ਬੈਠ ਕੇ ਜੀ ਉਹਨਾਂ ਨੇ ਪਾਣੀ ਪੂਣੀ ਪੀਤਾ, ਫਿਰ ਚਾਰ ਚਾਰ ਗਲਾਸ ਸੀਗੇ ਇੱਦਾਂ ਹੀ ਪਏ ਹੋਣੇ ਮੇਰੇ ਹਿਸਾਬ ਨਾਲ। ਮਤਲਬ ਬਹੁਤ ਮਾੜੀ ਗੱਲ ਆ ਨਸ਼ੇ ਵਾਲਿਆਂ ਵਾਸਤੇ।
ਪੰਚ ਸਾਹਿਬ, ਜਿੰਨੀ ਕੁ ਮੇਰੀ ਸਮਝ ਹੈ, ਮੈਨੂੰ ਤਾਂ ਲੱਗਦਾ ਕੋਈ ਭੇਤੀ ਹੋਊਗਾ, ਕੋਈ ਬਾਹਰੋਂ ਏਦਾਂ ਆ ਕੇ ਨਹੀਂ ਕਰ ਸਕਦਾ।
ਉਹ ਦੇਖੋ ਜੀ ਹੈ,
ਪਿੰਡ ਦਾ ਚਾਹੇ ਕੋਈ ਨਾਲ ਤਾਂ ਰਲਿਆ ਹੀ ਹੋਊਗਾ ਨਾ, ਜੇ ਬੰਦੇ ਬਾਹਰੋਂ ਵੀ ਆਏ ਹੋਊਗੇ।
ਮੈਂ ਕਿਹਾ ਜੀ ਘਰ ਇੱਥੇ ਨੇੜੇ ਤੇੜੇ ਦੇ ਹੋਣੇ ਬੰਦੇ, ਇੱਦਾਂ ਦੀ ਗੱਲ ਨਹੀਂ।
ਹੂੰ
ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਸੀਸੀਟੀਵੀ ਖੰਗਾਲੇ ਜੀ।
ਅਸੀਂ ਥੋੜ੍ਹਾ ਜਿਹਾ ਖੰਗਾਲਿਆ, ਉਹਦੇ ਵਿੱਚ ਦੋ ਮੋਟਰਸਾਈਕਲ ਆਏ ਆ ਬਾਰਾਂ ਵੱਜ ਕੇ ਅਠੱਤੀ ਮਿੰਟ 'ਤੇ।
ਹੂੰ ਹੂੰ
ਅਸੀਂ ਪੂਰੀ ਜਾਣਕਾਰੀ ਲਵਾਂਗੇ, ਅਸੀਂ ਛੱਡਣਾ ਨਹੀਂ ਬੰਦਾ ਕੋਈ ਵੀ, ਚਾਹੇ ਸਾਡਾ ਹੋਵੇ ਚਾਹੇ ਕਿਸੇ ਦਾ ਹੋਵੇ।
ਹੂੰ ਦੇਖੋ, ਹੰਝੂਆਂ ਦਾ ਮੁੱਲ ਮੁੜਨਾ ਚਾਹੀਦਾ ਜੀ, ਹਨਾ?
ਮੁੜਨਾ ਚਾਹੀਦਾ। ਅਸੀਂ ਖੁਦ ਕੋਸ਼ਿਸ਼ ਕਰਾਂਗੇ, ਜੇ ਸਾਡਾ ਪ੍ਰਸ਼ਾਸਨ ਕਰਦਾ ਠੀਕ ਆ, ਉਹਨਾਂ ਨੇ ਤਾਂ ਆਪਣੀ ਲਿਖ ਕੇ ਲੈ ਗਏ, ਕਾਰਵਾਈ ਕਰਨੀ ਕਿ ਨਹੀਂ ਕਰਨੀ।
ਹੂੰ ਹੂੰ ਦੇਖੋ, ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਆਊਗਾ।
ਬਿਲਕੁਲ ਬਿਲਕੁਲ।
ਚੋਰਾਂ ਦੇ ਨਿਸ਼ਾਨੇ ਤੇ ਤਾਂ ਸਾਰੇ ਹੋਣੇ ਨਾ, ਇੱਕ ਲਿਸਟ ਬਣੀ ਹੋਣੀ ਆ।
ਦੇ ਦੇਖੋ ਹੁਣ ਆਪਾਂ ਕਿਤੇ ਵੀ ਨਹੀਂ ਜਾ ਸਕਦੇ, ਘਰੋਂ ਬਾਹਰ ਨਹੀਂ ਜਾ ਸਕਦੇ।
ਜੀ ਜੀ ਲੰਬੜਦਾਰ ਜੀ,
ਜੀ ਇਹ ਵੀ ਸਾਡੇ ਨਾਲ
ਹਾਂਜੀ
ਇਹ ਜਿਹੜਾ ਹਾਲਾਤ ਇਸ ਸਮੇਂ ਚੱਲ ਰਹੇ ਆ, ਪਹਿਲੇ ਤੱਕ ਦੇਖਿਆ ਸੀ ਵੀ ਅੱਕ ਗਏ ਆ ਜੀ, ਹਰ ਰੋਜ਼ ਚੋਰੀ ਦੀਆਂ ਘਟਨਾਵਾਂ।
ਹਾਂਜੀ। ਨਹੀਂ ਜੀ, ਕਦੇ ਵੀ ਨਾ ਅਸੀਂ ਦੇਖਿਆ ਹੈਗਾ ਇੱਦਾਂ ਦਾ ਜੋ ਹਾਲਾਤ ਹੋਣਾ। ਹੁਣ ਆਪਣਾ ਆਪਣੇ ਪਰ ਭਰੋਸਾ ਹੈ ਨਹੀਂ ਵੀ ਅਸੀਂ ਠੀਕ ਠਾਕ ਰਾਤ ਨੂੰ ਸੁੱਤੇ ਹਾਂ, ਸਵੇਰ ਨੂੰ ਅਸੀਂ ਚ- ਚਲੇ ਜਾਵਾਂਗੇ ਠੀਕ ਠਾਕ ਆਪਣੇ ਕੰਮ 'ਤੇ।
ਹੂੰ
ਇੰਨਾ ਮਾੜਾ ਇਹ ਤਾਂ ਬਹੁਤ ਪਰਿਵਾਰ ਹਲਕਾ ਸੀਗਾ, ਬਹੁਤੇ ਹੀ ਕੰਮ ਇਹਨਾਂ ਦਾ ਤਾਂ ਥੱਲੇ ਸੀਗਾ।
ਹੂੰ
ਨਿਆਣਿਆਂ ਨੇ ਕੰਮ ਚੱਕਿਆ ਮਾੜਾ ਜਿਹਾ, ਰੋਟੀ ਪਾਣੀ ਜੋਗੇ ਹੋਏ ਆ, ਉਹ ਜਿਹੜਾ ਚਾਰ ਪੈਸੇ ਹੋਊਗੇ ਉਹ ਹੁੰਜਾ ਮਾਰ ਕੇ ਲੈ ਗਏ ਆ।
ਉਹ ਮਸੀ ਬੰਦਾ ਪੈਰਾਂ ਤੇ ਆਉਂਦਾ, ਫਿਰ ਲੀਹੋਂ ਲਾਤਾ।
ਮਸੀਂ ਬਹੁਤ ਬਹੁਤ ਔਖਾ ਹੈਗਾ ਜੀ।
ਹਾਂਜੀ,
ਇਹ ਤਾਂ ਛੋਟੇ ਮੁੰਡੇ ਦਾ ਤਾਂ ਅਸੀਂ ਜ਼ਿਆਦਾ ਸਿਫਤ ਕਰਦੇ ਹਾਂ ਵੀ ਉਹਦਾ ਬੋਲ ਮੂੰਹ 'ਚ ਹੈ ਹੀ ਨਾ ਹੈਗਾ ਵੀ ਜਿੰਨਾ ਇਹਨਾਂ ਨੁਕਸਾਨ ਹੋਇਆ। ਬਹੂ ਤਾਂ ਕਦੇ ਅੱਗੇ ਸਾਡੇ ਉਹ ਭਤੀਜ ਹੁੰਦੇ ਤੇ ਕਦੇ ਬਾਹਰ ਨਾ ਸੀ ਨਿਕਲੇ, ਉਹਨੂੰ ਵੀ ਵਿਚਾਰੀ ਨੂੰ ਹਰੇਕ ਦੇ ਕੰਮ ਕਰਨਾ ਪਿਆ ਤੇ ਬਹੁਤ ਮਾੜਾ ਹੋਇਆ ਜਿੱਦਾਂ ਦਾ ਇਹਨਾਂ ਦਾ ਹਾਲਾਤ ਕੀਤਾ।
ਹੁਣ ਆ ਪਿੰਡ ਵਾਲੇ ਇਹਨਾਂ ਦੀ ਮਦਦ ਲਈ ਕੀ ਕਰਨਗੇ ਜੀ?
ਪਿੰਡ ਵਾਲੇ ਹੁਣ ਜੋ ਹੈਗੇ ਦੇਖ ਰਹੇ ਆ, ਤੁਸੀਂ ਤੁਸੀਂ ਵੀ ਆ ਦ- ਦੇਣਾ ਆ ਵੀ ਪ- ਜ਼ਰੂਰ ਮਦਦ ਇਹਨਾਂ ਦੀ ਹਰੇਕ ਨੂੰ ਕਰਨੀ ਚਾਹੀਦੀ ਆ। ਪ- ਅ, ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਜ਼ਿਆਦਾ ਕਰਨੀ ਚਾਹੀਦੀ ਆ, ਅਣਗੌਲਿਆ ਨਾ ਕਰਨ ਇਹਨੂੰ, ਇਹ ਇਹ ਛੱਡਣਾ ਨਹੀਂ ਚਾਹੀਦਾ, ਕੋਈ ਨਾ ਕੋਈ ਬੰਦਾ ਮਿਲਿਆ ਆ।
ਜੀ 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 ਇਹ ਇਹ ਪੱਕੀ ਗੱਲ ਹੈ ਜੀ, ਤੁਹਾਡਾ ਤਜਰਬਾ ਵੀ ਇਹੀ ਕਹਿ ਰਿਹਾ।
ਹਾਂਜੀ ਹਾਂਜੀ ਹਾਂ ਹਾਂਜੀ।
ਸਾਡੇ ਸੂਬੇਦਾਰ ਜੀ ਰਿਟਾਇਰ ਹੋ ਗਏ, ਇਹ ਵੀ ਮਹੱਲੇ ਦੇ
ਜੀ ਸੂਬੇਦਾਰ ਸਾਹਿਬ, ਠੀਕਰੀ ਪਹਿਰੇ ਕੀ ਲਾ ਹੁਣ ਆਪ ਲਾਉਣੇ ਪੈਣਗੇ?
ਹਾਂਜੀ। ਨਹੀਂ, ਠੀਕਰੀ ਪਹਿਰਿਆਂ ਦਾ ਸਰ ਦੇਖੋ, ਹੁਣ ਕਿਸੇ ਨੂੰ ਘਰ ਕੋਈ ਛੱਡ ਕੇ ਨਹੀਂ ਜਾ ਸਕਦਾ, ਕੋਈ ਕੁਛ ਕਰ ਨਹੀਂ ਸਕਦਾ।
ਹੂੰ
ਤਿੰਨ ਤਿੰਨ ਦੇਖੋ ਲੋਕ ਲੱਗੇ, ਦੇਖੋ ਲੋਕ ਵੱਲ ਤੇਰਾ ਕੈਮਰਾ ਘੁਮਾਇਓ, ਉਹ ਤੋੜ ਦਿੱਤੇ ਇਹਨਾਂ ਨੇ।
ਹਾਂ ਜੀ ਜੋ ਜੀ ਜੀ
ਹੁਣ ਅਸੀਂ ਅਸੀਂ ਤਾਂ ਇਹੀ ਪ੍ਰਸ਼ਾਸਨ ਅੱਗੇ ਦਰਖਾਸਤ ਕਰਦੇ ਹਾਂ ਕਿ ਇਹ ਜਿਹੜਾ ਵੀ ਅਨਸਰ ਹੈ, ਇੱਕ ਵਾਰ ਉਹਦਾ ਨਕੇਲ ਪੱਕਾ ਪਾਈ ਜਾਵੇ।
ਪਰ ਸੂਬੇਦਾਰ ਸਾਹਿਬ, ਇਹ ਦੋ ਮਹੀਨੇ ਬਾਅਦ ਫਿਰ ਬਾਹਰ ਆ ਜਾਂਦੇ ਆ ਜੀ, ਕੋਈ ਇਹਨਾਂ ਨੂੰ ਤਸਦੀਕ ਕਰ ਲੈਂਦੇ ਲੋਕ।
ਉਹਨਾਂ ਨੂੰ ਵੀ ਜੀ ਅਸੀਂ ਲੈ ਕੇ ਆਨੇ ਪਿੱਛੇ ਪਿੱਛੇ ਵੀ ਅਸੀਂ ਉਹਨਾਂ ਨੂੰ ਸਵੇਰੇ ਅਸੀਂ ਫੜਾਉਂਦੇ ਹਾਂ, ਸ਼ਾਮ ਨੂੰ ਅਸੀਂ ਉਹਨਾਂ ਦੇ ਛੁਡਾਉਣ ਚਲੇ ਜਾਂਦੇ ਹਾਂ ਜੀ।
ਹੂੰ
ਇਹ ਕਾਰਵਾਈ ਨਹੀਂ ਹੋਣੀ ਚਾਹੀਦੀ।
ਹੂੰ ਜੀ ਪੰਜ ਸਾਹਿਬ, ਇੱਕ ਵਾਰੀ ਆਪਾਂ ਦੂਜਾ ਘਰ ਵੀ ਦਿਖਾ ਦਈਏ, ਲੇਕਿਨ ਇੱਥੇ ਪਰਿਵਾਰ ਨਾਲ ਹਮਦਰਦੀ ਹੈ ਜੀ, ਔਰ ਜੋ ਭੈਣ ਜੀ ਉਹਨਾਂ ਦੇ ਅੱਖਾਂ 'ਚੋਂ ਹੰਝੂ ਡਿੱਗ ਰਹੇ ਆ, ਉਹ ਦੇਖ ਕੇ ਮਨ ਪਿਘਲਦਾ।
ਨਹੀਂ, ਬਹੁਤ ਜ਼ਿਆਦਾ ਆ ਜੀ।
ਪਰ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਨਾ ਕਿਸੇ ਦੀ ਮਾਂ ਦਾ ਡਰ ਹੈ, ਨਾ ਪ੍ਰਸ਼ਾਸਨ ਦਾ ਡਰ ਹੈ, ਨਾ ਰੱਬ ਦਾ ਡਰ ਹੈ।
ਲਾ ਜੀ ਕੁੰਡਾ।
ਤਾਂ ਉਸੇ ਵਾਰਡ ਵਿੱਚ ਦੂਜਾ ਘਰ ਹੈ ਜਿਸ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਹਾਲਾਂਕਿ ਇਸ ਘਰ ਦਾ ਪਹਿਲਾਂ ਰੌਲਾ ਪਿਆ ਸੀ ਕਿ ਇੱਥੇ ਚੋਰੀ ਹੋਈ ਹੈ। ਪੰਜ ਸਾਹਿਬ, ਦੇ ਦਿਓ ਜੀ ਪੂਰੀ ਜਾਣਕਾਰੀ।
ਇਹ ਪਹਿਲਾਂ ਇੱਥੋਂ ਤੋੜਿਆ ਗਿਆ ਜੀ। ਇਹ ਅਸੀਂ ਇਸ ਘਰ ਦੀ ਜਾਣਕਾਰੀ ਵਾਸਤੇ ਆਏ ਸੀ।
ਹੂੰ ਇਹ ਹੁਣ ਵੈਲਡ ਕਰਾਇਆ ਫਿਰ?
ਇਹ ਨਹੀਂ ਨਹੀਂ, ਇਹ ਇੱਥੋਂ ਟੁੱਟ ਗਿਆ ਨਾ, ਇਹ ਤਾਂ ਆਪਣਾ ਲੋਕ ਲਾਇਆ ਸੀ, ਦੂਸਰਾ ਲਾਇਆ ਗੁਆਂਢੀਆਂ ਨੇ।
ਅੱਛਾ, ਲੌਕ ਲਾਇਆ। ਹੂੰ ਅੱਛਾ, ਇੱਕ ਹੋਰ ਗੱਲ ਪਤਾ ਲੱਗੀ, ਜਿਹੜੀ ਚੋਰ ਪਹਿਲਾਂ ਆਂਢੀ ਗੁਆਂਢੀ ਦੇ ਘਰ ਨੂੰ ਦਰਵਾਜ਼ਾ ਲੌਕ ਲਾਤੇ ਬਾਹਰੋਂ।
ਇਹਨਾਂ ਨੂੰ ਵੀ ਲੋਕ ਲਾਤਾ ਜੀ ਇਹਨਾਂ ਦੇ, ਇੱਥੋਂ ਕੁੰਡਾ ਲਾ ਗਏ ਉਹਨਾਂ ਦਾ ਲਾ ਲਾ ਕੇ ਵੀ ਕੋਈ ਬਾਹਰ ਨਾ ਨਿਕਲੇ।
ਹੂੰ ਹੂੰ ਅੱਛਾ।
ਉਹ ਘਰ ਨੂੰ ਜਿੰਦਾ ਲਾਤਾ, ਉਹ ਗਏ ਇਧਰੋਂ ਹੀ ਹੈ ਜੀ ਉਹ, ਕਿਉਂਕਿ ਆਹ ਸਾਡੇ ਘਰ ਸਾਰੇ ਬਾਹਰ ਹੈ ਜੀ ਇਹ।
ਹੂੰ ਹੂੰ ਅੱਛਾ, ਹੈਰਾਨੀ ਵਾਲੀ ਗੱਲ ਹੈ, ਚੋਰਾਂ ਦਾ ਇੰਨਾ ਨੈਟਵਰਕ ਕਿੱਥੋਂ ਤੇਜ਼, ਉਹਨਾਂ ਨੂੰ ਪਤਾ ਅੱਜ ਆਹ ਘਰ ਸੁਣਨਾ ਤੇ ਉਹ ਵੀ ਘਰ ਸੁਣਨਾ।
ਅਕਸਰ ਕੋਈ ਤਾਂ ਭੇਤੀ ਹੋਊਗਾ ਹੀ, ਘਰ ਕਾ ਭੇਤੀ ਲੰਕਾ ਢਾਏ, ਉਹ ਹਿਸਾਬ ਹੋਇਆ ਹੈ ਜੀ।
ਹੂੰ ਕੋਈ ਤਾਂ ਸੂਹ ਦਿੰਦਾ। ਹੂੰ ਹੂੰ ਹੂੰ
ਠੀਕ ਨਹੀਂ?
ਪਹਿਲਾਂ ਰੇਕੀ ਕਰਦੇ ਆ ਜੀ,
ਆ ਜਾਓ।
ਹਾਂ,
ਪਹਿਲਾਂ ਉਹ ਰੇਕੀ ਕਰਦੇ ਆ ਦਿਨ 'ਚ, ਫਿਰ ਰਾਤ ਨੂੰ ਕਾਰਾ ਕਰਦੇ ਆ।
ਪਰ ਭੇਤੀ ਤਾਂ ਕੋਈ ਲੋਕਲ ਹੀ ਹੋਊਗਾ ਨਾ ਜੀ।
ਭੇਤੀ ਦਾ ਹੀ ਹੈ।
ਹੂੰ ਦੇਖੋ ਉੱਤੇ ਆਲੇ ਦੁਆਲੇ ਵਸੋਂ ਕਿੰਨੀ ਹੈ।
ਆਹ ਦੇਖੋ, ਆ ਵੀ ਮੋੜਿਆ ਇਹਨਾਂ ਨੇ ਇੱਥੋਂ ਤੋੜ, ਇਹ ਕੋਈ ਜਿੰਦਾ ਤੋੜਿਆ ਗਿਆ ਇੱਥੋਂ।
ਹੂੰ ਹੂੰ ਕੋਈ ਹਾਲਾਤ ਨਹੀਂ ਜੀ।
ਇਹ ਇਹ ਅਸੀਂ ਸਵੇਰੇ ਲਾਇਆ ਸੀਗਾ, ਉਹ ਜਿੰਦੇ ਤੋੜੇ ਰੱਖੇ ਹੋਏ ਉਹਨਾਂ ਨੇ, ਚਾਬੀ ਲੈ ਕੇ ਆ ਗਏ ਬਾਕੀ ਅਸੀਂ।
ਹੂੰ ਦੇਖੋ ਆਲੇ ਦੁਆਲੇ ਕਿੰਨੀ ਵਸੋਂ ਆ। ਵਿੱਚ ਦਿਖਾਓ ਜਰਾ ਕੈਮਰਾ ਮਾਰ ਕੇ ਇੱਧਰ। ਬਾਰਾਂ ਵੱਜ ਕੇ ਅਠੱਤੀ ਮਿੰਟ ਤੇ ਕਹਿੰਦੇ ਚੋਰ ਦਾਖਲ ਹੋਏ ਆ, ਕੈਮਰੇ ਵਿੱਚ ਨਜ਼ਰ ਆ ਰਹੇ ਆ, ਉਹ ਸ਼ੰਕਾ ਜਤਾਈ ਜਾ ਰਹੀ ਆ।
ਤਾਂ ਇਸ ਘਰ ਦਾ ਵੀ ਕੱਲਾ ਕੱਲਾ ਏਰੀਆ ਉਹਨਾਂ ਨੂੰ ਪਤਾ, ਜਿਹੜਾ ਪਿਛਲਾ ਘਰ ਤੁਹਾਨੂੰ ਦਿਖਾ ਕੇ ਉਹਦਾ ਵੀ ਕੱਲਾ ਕੱਲਾ ਏਰੀਆ ਚੋਰਾਂ ਨੂੰ ਪਤਾ ਸੀ। ਖੂਫੀਆ ਜਾਣਕਾਰੀ ਚੋਰਾਂ ਕਹੂਗੀ, ਚੋਰਾਂ ਦੇ ਵੀ ਸੂਤਰ ਥਾਂ ਥਾਂ ਤੇ ਆ, ਹੁਣ ਤਾਂ ਇਹ ਪ੍ਰਤੀਤ ਹੋ ਰਿਹਾ।
ਫਿਰ ਉਹ ਜਿਨ੍ਹਾਂ ਦੇ ਇੱਥੇ ਜਿੱਦਾਂ ਯੂਪੀ ਵਾਲੇ ਬੰਦੇ ਆ ਇਹ।
ਕਿਰਾਏ ਤੇ ਰਹਿੰਦੇ ਆ?
ਨਹੀਂ ਨਹੀਂ, ਆਪਣਾ ਮਕਾਨ ਉਹਨਾਂ ਦਾ।
ਅੱਛਾ, ਯੂਪੀ, ਠੀਕ ਹੈ ਜੀ।
ਤੇ ਇਹ ਫਿਰ ਯੂਪੀ ਵਿਆਹ ਤੇ ਗਏ ਹੋਏ ਆ। ਉਹਨਾਂ ਤੋਂ ਬਾਅਦ ਅਸੀਂ ਲੋਕ ਲਾ ਕੇ ਉਹ ਮੇਰੇ ਖਿਆਲ ਇਹਨਾਂ ਦੇ ਰਿਸ਼ਤੇਦਾਰ ਚਾਬੀ ਲੈ ਗਏ।
ਆਪਣੇ ਵੱਲੋਂ ਤੁਸੀਂ ਆਪਣੇ ਵੱਲੋਂ ਪ੍ਰਬੰਧ ਤੁਸੀਂ ਫੇਰ ਕਰ ਦੋ।
ਪਰ ਹਾਂ, ਪ੍ਰਬੰਧ ਕਰ ਦਿੱਤਾ ਵੀ ਕੋਈ ਹੋਰ ਨਾ ਕੁਝ ਹੋਵੇ।
ਹੂੰ ਤੇ ਹੁਣ ਪੰਚ ਸਾਹਿਬ, ਮਨ ਵਿੱਚ ਹੈ ਕੀ ਹੈ, ਮੰਗ ਕੀ ਹੈ?
ਮੰਗ ਤਾਂ ਇਹੀ ਹੈ ਜੀ ਵੀ ਅਸੀਂ ਉਹ ਬੰਦੇ ਫੜਨੇ ਆ। ਉਹ ਨਸ਼ੇ ਵਾਲਾ ਕੰਮ ਬਹੁਤ ਵੱਧ ਗਿਆ, ਇਹ ਨਸ਼ੇ ਵਾਲਿਆਂ ਦਾ ਕੰਮ ਹੈ, ਹੋਰ ਕੁਝ ਨਹੀਂ।
ਪਿੰਡ ਪਿੰਡ ਵੈਸੇ ਹੀ ਬਦਨਾਮ ਹੁੰਦਾ ਰਹਿੰਦਾ, ਇੱਥੇ ਦਾਗ ਲੱਗਦਾ ਰਹਿੰਦਾ ਕਿ ਇੱਥੇ ਨਸ਼ਾ।
ਇਹ ਇਹ ਸਾਨੂੰ ਤਾਂ ਡਰ ਆ ਵੀ ਸਾਡਾ ਪਿੰਡ ਦੇ ਜਿਹੜੇ ਬੰਦੇ ਆ ਉਹ ਤਾਂ ਚੋਰੀਆਂ ਕਰਦੇ, ਜਿਹੜੇ ਬਾਹਰੋਂ ਆ ਕੇ ਰਹਿੰਦੇ ਨਾਮ ਸਲੋਹ ਦਾ ਬਦਨਾਮ ਕਰੀ ਜਾਂਦੇ ਆ।
ਹਾਲਾਤ ਤੁਹਾਨੂੰ ਸਾਰੇ ਦਿਖਾ ਦਿੱਤੇ ਆ। ਪਿੰਡ ਵਾਲੇ ਚਿੰਤਤ ਨੇ, ਪਰੇਸ਼ਾਨ ਨੇ ਕਿ ਇੱਕ ਰਾਤ 'ਚ ਦੋ ਘਰਾਂ ਨੂੰ ਨਿਸ਼ਾਨਾ ਬਣਾਇਆ, ਪਤਾ ਨਹੀਂ ਅਗਲੇ ਨਿਸ਼ਾਨੇ ਤੇ ਕੌਣ ਹੋਏਗਾ। ਪਿੰਡ ਵਾਸੀਆਂ ਵੱਲੋਂ ਗੱਲ ਆਖੀ ਗਈ ਹੈ ਕਿ ਅਸੀਂ ਬੰਦੇ ਤਾਂ ਲੱਭਣੇ ਹੀ ਲੱਭਣੇ, ਅਸੀਂ ਮਿਹਨਤ ਤਾਂ ਕਰਨੀ ਕਰਨੀ ਆ, ਸੀਸੀਟੀਵੀ ਕੈਮਰੇ ਖੰਗਾਲਣੇ ਖੰਗਾਲਣੇ ਆ, ਪਰ ਪ੍ਰਸ਼ਾਸਨ ਨੂੰ ਇੱਕ ਉੱਚੀ ਆਵਾਜ਼ 'ਚ ਇਹਨਾਂ ਨੇ ਗੱਲ ਆਖੀ ਹੈ ਕਿ ਸਾਡੀ ਮਦਦ ਹੋਣੀ ਚਾਹੀਦੀ ਹੈ, ਇਹੋ ਜਿਹੇ ਮਾੜੇ ਅਨਸਰਾਂ ਨੂੰ ਨਕੇਲ ਪੈਣੀ ਚਾਹੀਦੀ ਹੈ। ਨਹੀਂ ਤਾਂ ਜਿਵੇਂ ਲੰਬੜਦਾਰ ਜੀ ਨੇ ਕਿਹਾ, ਕਹਿੰਦੇ ਕਿ ਹੁਣ ਤਾਂ ਯਾਰ ਆਪਣੇ ਆਪ ਤੋਂ ਹੀ ਭਰੋਸਾ ਨਹੀਂ ਰਹਿ ਗਿਆ, ਕਿਤੇ ਸਾਨੂੰ ਨਾ ਕੋਈ ਮੂਹਰੇ ਜਾਂਦੇ ਘੇਰ ਲਵੇ। ਜਿਸ ਤਰੀਕੇ ਨਾਲ ਵਾਰਦਾਤਾਂ ਵੱਧ ਰਹੀਆਂ, ਜਿਸ ਤਰੀਕੇ ਨਾਲ ਨਸ਼ਾ ਵੱਧ ਰਿਹਾ, ਪੰਜਾਬ ਦੇ ਹਾਲਾਤ ਜਿਹੜੇ ਲਾਅ ਐਂਡ ਆਰਡਰ ਦੇ ਬਹੁਤ ਖਰਾਬ ਹੁੰਦੇ ਜਾ ਰਹੇ ਆ। ਮੈਨੂੰ ਲੱਗਦਾ ਕਿ ਅਸਾਮੀਆਂ ਹੋਰ ਭਰਨੀਆਂ ਚਾਹੀਦੀਆਂ, ਕਿਉਂਕਿ ਬਹੁਤ ਸਾਰੀ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਫੋਰਸ ਆ ਉਹ ਤਾਂ ਲੀਡਰਾਂ ਨੂੰ ਬਚਾਉਣ ਵਿੱਚ ਲੱਗ ਜਾਂਦੀ ਆ, ਆਮ ਲੋਕਾਂ ਨੂੰ ਕਿਵੇਂ ਬਚਾਉਣਾ? ਇਸ ਕਰਕੇ ਆਮ ਲੋਕਾਂ ਨੂੰ ਬਚਾਇਆ ਜਾਵੇ। ਆਮ ਲੋਕ ਰਹਿਣਗੇ ਤਾਂ ਵੋਟਾਂ ਪੈਣਗੀਆਂ, ਬੰਦੇ ਹੀ ਨਾ ਰਹੇ ਤਾਂ ਵੋਟਾਂ ਕੌਣ ਪਾਏਗਾ? ਬਣੇ ਰਹਿਣਾ pb32 Nawanshahr ਛੋਟ ਵੀ dinesh suri, camera person ਜੀ ਇਜਾਜ਼ਤ ਤੋਂ ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।